हाँ सर, क्या नाम क्या आपका?
सचिन शर्मा नाम है सर मेरा।
तो ये अब जो रोड चला चालू किया टोल, कैसे मामला हुआ, क्या हुआ इसमें कोई?
जी सर, ऐसा हुआ कि एस डी एम साहब से बात हुई है ऊपर, तो उन्होंने बोला है कि आज संडे की छुट्टी की वजह से अभी हम उन लोगों को निकाल रहे हैं।
हैं, जी।
कल दस बजे मीटिंग में बुलाया है।
हम्म।
कल दस बजे के बाद मीटिंग जो है, ये गाड़ियाँ फ्री जा रही हैं अभी, ये कल से टोल देंगे, नहीं तो उनका फैसला जो होगा वो उसको मान्य करेंगे।
हम्म। हम्म। ਸਹੀ। ਹਾਂ ਸਰ, ਇੱਕ ਜਿਹੜਾ ਰੋਡ ਤੇ ਜ- ਜਿਹੜਾ ਜਾਮ ਲਾਇਆ ਗਿਆ ਟੋਲ ਪਲਾਜ਼ਾ, ਕੀ ਮਾਮਲਾ ਕੀ ਸੀਗਾ ਤੇ ਕੀ ਹੱਲ ਕੀਤਾ ਗਿਆ?
ਇਹਦੇ ਵਿੱਚ ਇਹ ਸੀਗਾ ਕਿ ਜਿੰਨੇ ਇਹ ਟਰੱਕ ਨੇ ਲੋਕਲ ਮੰਡੀਆਂ ਦੇ ਗੇੜੇ ਲਾਉਂਦੇ ਕਣਕ ਵਾਲੇ, ਉਹਨਾਂ ਦੇ ਇਹਨਾਂ ਨੂੰ ਇਹ ਸੀ ਵੀ ਸਾਨੂੰ ਟੋਲ ਪਲਾਜ਼ਾ ਜਿਹੜਾ ਹੈ ਨਾ, ਉਹਦੇ ਤੋਂ ਇਹ ਰੋਕਦੇ ਨੇ, ਟੋਲ ਪਲਾਜ਼ਾ ਦੇਣਾ ਪਊਗਾ।
ਹੂੰ
ਉਹਦੇ ਬਾਰੇ ਇਮੀਡੀਏਟ ਫਿਰ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਕੁਝ ਸਮੇਂ ਲਈ ਇਹਨਾਂ ਨੂੰ ਲਾਣਾ ਪਿਆ, ਕੁਝ ਸਮੇਂ ਬਾਅਦ ਹੀ ਜਦ ਹੀ ਉਹ ਸੋਲਵ ਹੋ ਗਿਆ।
ਹੂੰ ਹੂੰ
ਪ੍ਰਸ਼ਾਸਨ ਨਾਲ ਗੱਲ ਹੋਈ ਤੇ ਉਹਨਾਂ ਨੇ ਕਹਿ ਦਿੱਤਾ ਕਿ ਠੀਕ ਹੈ, ਲੈਟਰ ਲੂਟਰ ਜਿਹੜਾ ਹੈਗਾ ਦੋ ਦਿਨ ਦੇ ਅੰਦਰ ਉਹ ਸਾਰਾ ਕਨਫਰਮ ਹੈਗਾ ਇਹਨਾਂ ਦਾ, ਉਹ ਇਸ਼ੂ ਹੀ ਯਾਨੀ ਕਿ ਸੋਲਵ ਹੋ ਗਿਆ।
ਹੂੰ
ਦਸ ਦਸ ਪੰਦਰਾਂ ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇਸ਼ੂ ਜਿਹੜਾ ਹੈਗਾ ਪ੍ਰਸ਼ਾਸਨ ਨੇ ਗੱਲ ਕਰਕੇ ਸੋਲਵ ਕਰਤਾ।
ਹੂੰ
ਇਸ ਲਈ ਜਿਹੜੀ ਇਹ ਧਰਨੇ ਵਾਲੀ
ਹੂੰ
ਜਾਮ ਵਾਲੀ ਪੋਜੀਸ਼ਨ ਹੈ, ਉਹ ਕੋਈ ਇੱਦਾਂ ਦੀ ਮੇਜਰ ਪ੍ਰੋਬਲਮ ਨਹੀਂ ਬਣੀ, ਸੋਲਵ ਹੋ ਗਈ ਹੈ।
ਹੂੰ।
ਹਾਂਜੀ।